ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਆਪਾਂ ਇੱਕ ਕਹਾਣੀ ਲੈ ਕੇ ਆਏ ਹਾਂ, ਸੁਆਰਥੀ ਮਿੱਤਰ, ਤੇ ਕਹਾਣੀ ਦਾ ਹੈਗਾ ਭਾਗ ਪਹਿਲਾ। ਤੇ ਇਸ ਕਹਾਣੀ ਨੂੰ ਕਰਦੇ ਹਾਂ ਆਪਾਂ ਸ਼ੁਰੂ। ਸੁਆਰਥੀ ਮਿੱਤਰ। ਇੱਕ ਪਿੰਡ ਵਿੱਚ ਦੋ ਮਿੱਤਰ ਰਹਿੰਦੇ ਸਨ, ਗੁਰਪ੍ਰੀਤ ਅਤੇ ਹਰਮਨ। ਗੁਰਪ੍ਰੀਤ ਦਿਲੋਂ ਸੱਚਾ, ਦੂਸਰਿਆਂ ਦੀ ਹੈਲਪ ਕਰਨ ਵਾਲਾ, ਤੇ ਹਰਮਨ ਉਹ ਹਮੇਸ਼ਾ ਆਪਣੇ ਹੀ ਫਾਇਦੇ ਦੀ ਸੋਚਦਾ। ਜਦੋਂ ਵੀ ਹਰਮਨ ਨੂੰ ਕੋਈ ਕੰਮ ਪੈਂਦਾ, ਉਹ ਗੁਰਪ੍ਰੀਤ ਦੇ ਘਰ ਦੌੜ ਕੇ ਆ ਜਾਂਦਾ, ਭਾਈ ਥੋੜ੍ਹੀ ਮਦਦ ਕਰ ਦੇ। ਗੁਰਪ੍ਰੀਤ ਕਦੇ ਨਾਂਹ ਨਹੀਂ ਕਰਦਾ ਸੀ। ਉਹ ਹਮੇਸ਼ਾ ਕਹਿੰਦਾ, ਮਿੱਤਰ ਦੀ ਮਦਦ ਕਰਨਾ ਮੇਰਾ ਫਰਜ਼ ਹੈ। ਪਰ ਜਦੋਂ ਵੀ ਗੁਰਪ੍ਰੀਤ ਨੂੰ ਕਦੇ ਕੋਈ ਲੋੜ ਪੈਂਦੀ, ਹਰਮਨ ਕਹਿ ਦਿੰਦਾ, ਉਹ ਯਾਰ ਮੇਰੇ ਕੋਲ ਵੇਲਾ ਨਹੀਂ, ਕੱਲ੍ਹ ਕਰ ਦਿਆਂਗੇ। ਇੰਝ ਇੱਕ ਦਿਨ ਗੁਰਪ੍ਰੀਤ ਦੇ ਘਰ ਬਹੁਤ ਮੁਸ਼ਕਲ ਆ ਪਈ। ਉਸ ਦਾ ਪਿਤਾ ਬਿਮਾਰ ਹੋ ਗਿਆ ਤੇ ਗੁਰਪ੍ਰੀਤ ਨੂੰ ਤੁਰੰਤ ਮਦਦ ਚਾਹੀਦੀ ਸੀ। ਉਸਨੇ ਹਰਮਨ ਨੂੰ ਫੋਨ ਕੀਤਾ। ਯਾਰ, ਮੈਨੂੰ ਹੁਣ ਤੇਰੀ ਲੋੜ ਹੈ। ਹਰਮਨ ਨੇ ਬਹਾਨਾ ਬਣਾਇਆ, ਮੈਂ ਬਿਜ਼ੀ ਹਾਂ, ਤੂੰ ਕਿਸੇ ਹੋਰ ਨੂੰ ਪੁੱਛ ਲੈ।
ਤੇ ਫ਼ੋਨ ਕੱਟ ਕਰ ਦਿੱਤਾ। ਉਸ ਵੇਲੇ ਗੁਰਪ੍ਰੀਤ ਦੇ ਦਿਲ ਵਿੱਚ ਇੱਕ ਤਿੱਖੀ ਚੋਟ ਲੱਗੀ। ਇਹ ਮੇਰਾ ਦੋਸਤ ਨਹੀਂ, ਇਹ ਤਾਂ ਸਿਰਫ਼ ਮੇਰੀ ਵਰਤੋਂ ਕਰਦਾ ਹੈ, ਮੇਰੀ ਵਰਤੋਂ ਕਰਦਾ ਸੀ। ਕੁਝ ਦਿਨਾਂ ਬਾਅਦ ਹਰਮਨ ਨੂੰ ਇੱਕ ਵੱਡੀ ਤਕਲੀਫ਼ ਆਈ। ਉਸ ਨੂੰ ਪੈਸਿਆਂ ਦੀ ਸਖ਼ਤ ਲੋੜ ਸੀ। ਉਹ ਗੁਰਪ੍ਰੀਤ ਕੋਲ ਦੌੜਿਆ ਆ ਗਿਆ। "ਭਰਾ, ਮੈਨੂੰ ਬਚਾ ਲੈ। ਭਰਾ, ਮੈਨੂੰ ਬਚਾ ਲੈ।" ਗੁਰਪ੍ਰੀਤ ਨੇ ਸ਼ਾਂਤ ਜਵਾਬ ਦਿੱਤਾ, "ਮਦਦ ਤਾਂ ਮੈਂ ਕਰ ਦਿਆਂਗਾ, ਕਿਉਂਕਿ ਮੇਰਾ ਫ਼ਰਜ਼ ਹੈ। ਪਰ ਯਾਦ ਰੱਖ, ਦੋਸਤੀ ਉਹ ਨਹੀਂ ਹੁੰਦੀ ਜੋ ਕੰਮ ਪੈਣ 'ਤੇ ਯਾਦ ਹੀ ਆਵੇ। ਦੋਸਤੀ ਉਹ ਨਹੀਂ ਹੁੰਦੀ ਜੋ ਕੰਮ ਪੈਣ 'ਤੇ ਹੀ ਯਾਦ ਆਵੇ। ਦੋਸਤੀ ਉਹ ਹੁੰਦੀ ਹੈ ਜੋ ਮੁਸੀਬਤ ਵਿੱਚ ਨਾਲ ਖੜ੍ਹੀ ਰਹੇ।" ਹਰਮਨ ਦੇ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਆ ਗਏ। ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮੈਨੂੰ ਮਾਫ਼ ਕਰ ਦੇ। ਮੈਨੂੰ ਅਸਲ ਦੋਸਤੀ ਦੀ ਕਦਰ ਨਹੀਂ ਸੀ।" ਗੁਰਪ੍ਰੀਤ ਨੇ ਉਸ ਨੂੰ ਸਮਝਾਇਆ, ਸੱਚੀ ਦੋਸਤੀ ਨਿਭਾਉਣੀ ਪੈਂਦੀ ਹੈ, ਸਿਰਫ਼ ਲੈਣ ਨਾਲ ਨਹੀਂ, ਦੇਣ ਨਾਲ ਬਣਦੀ ਹੈ। Sikhya. ਸਾਨੂੰ ਇਹ ਕਹਾਣੀ Sikhya ਸਿਖਾਉਂਦੀ ਹੈ। ਸੁਆਰਥ ਨਾਲ ਬਣੀ ਦੋਸਤੀ ਕਦੇ ਸੱਚੀ ਨਹੀਂ ਹੁੰਦੀ। ਮੁਸੀਬਤ ਦੇ ਵੇਲੇ ਹੀ ਪਤਾ ਲੱਗਦਾ ਹੈ ਅਸਲ ਦੋਸਤ ਕੌਣ ਹੁੰਦਾ ਹੈ। ਸੱਚਾ ਮਿੱਤਰ ਉਹ ਹੈ ਜੋ ਤੈਨੂੰ ਵਰਤਦਾ ਨਹੀਂ, ਤੇਰੇ ਨਾਲ ਖੜ੍ਹਾ ਹੋਵੇ, ਖੜ੍ਹਾ ਰਹਿੰਦਾ ਹੈ। ਸੋ ਇਹ ਸੀ ਅੱਜ ਦੀ ਕਹਾਣੀ ਤੇ ਅਗਲਾ ਭਾਗ ਆਪਾਂ ਅੱਗੇ ਫੇਰ ਕਦੇ ਫੇਰ ਪੇਸ਼ ਕਰਾਂਗੇ। ਸੋ ਉਦੋਂ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ ਤੇ ਕਮੈਂਟ ਲਾਈਕ ਜ਼ਰੂਰ ਕਰਕੇ ਦੱਸਿਓ ਇਸ ਕਹਾਣੀ ਬਾਰੇ, ਤੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਤੇ ਉਹਦੇ ਲਈ ਰੱਬ ਰਾਖਾ, ਧੰਨਵਾਦ।